ਜਿੱਥੇ ਜਾਂਦੇ ਸੀ ਬਸ ਲੁੱਟ ਲੁੱਟ ਲੋ ਲੀਡਰ ਬਦਲ ਕੇ ਦੇਖ ਲਏ ਸਰਕਾਰਾਂ ਬਦਲ ਕੇ ਦੇਖ ਲੀਆਂ ਗੱਲ ਨਹੀਂ ਬਣੀ ਹੋਰ ਕੋਈ ਤਰੀਕਾ ਹੈ ਨਹੀਂ ਸੀ ਫਿਰ 2022 ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਵਲ ਨੇ ਬਣਾਈ ਤੁਸੀਂ ਵੀ ਆਮ ਬੰਦੇ ਹੋ ਤੁਸੀਂ ਵੀ ਕਾਗਜ਼ ਭਰਦਿਆ ਕਰੋ ਉਹ ਕਹਿੰਦੇ ਨਹੀਂ ਉਹ ਗੁੰਡਾਗਰਦੀ ਵਾਲਾ ਕੰਮ ਹੈ ਪੈਸੇ ਵਾਲਾ ਦਾ ਕੰਮ ਹੈ ਨਹੀਂ ਨਹੀਂ ਕਹਿੰਦੇ ਆਪਾਂ ਵੀ ਹਰਾਸਾ ਦਿਆ ਇਹਨਾਂ ਨੂੰ ਪਰ ਉਹਨਾਂ ਤਾਂ ਲੋਕਾਂ ਨਹੀਂ ਐ ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕਾਗਜ਼ ਭਰਨੇ ਆ ਗਏ ਹੁਣ ਕਾਗਜ਼ ਭਰਨੇ ਆ ਗਏ ਲੋਕਾਂ ਵੋਟਾਂ ਤਾਂ ਲੋਕਾਂ ਨੂੰ ਪਹਿਲਾਂ ਹੀ ਪਾਉਣੀਆਂ ਆਉਂਦੀਆਂ ਸੀ ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ ਹੁਣ ਮੈਨੂੰ ਗਾਲਾਂ ਕੱਢ ਜਾਂਦੇ ਨੇ ਇਹ ਕਿੱਥੋਂ ਆ ਗਿਆ ਮੈਂ ਕਿਹਾ ਥੋੜੀ ਜਿਹੀ ਨਿਕਲ ਕੇ ਆਏ ਆ ਥੋੜਾ ਦੁਖੀ ਹੋ ਕੇ ਨਿਕਲ ਕੇ ਆਇਆ ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰਤੇ ਇਹ ਹੋਰ ਦੁਖੀ ਹੋਈਗੇ ਫਿਰ ਅਸੀਂ ਲੋਕਾਂ ਨੂੰ ਸਹੂਲਤਾ ਦੇਣੀਆਂ ਸ਼ੁਰੂ ਕਰਤੀਆਂ ਇਹ ਹੋਰ ਦੁਖੀ ਹੋਈਗੇ ਫਿਰ ਬਿਜਲੀ ਉਹੀ ਖੰਭੇ ਉਹੀ ਜੈਂਪਰ ਉਹੀ ট্রান্সਫਾਰਮਰ ਉਹੀ ਗ੍ਰਿਡ ਰਾਤ ਦੇ 1.5 ਵਜੇ ਆਉਂਦੀ ਸੀ ਹੁਣ ਜਦੋਂ ਮਰਜੀ ਜਾਓ ਮੋਟਰ ਚਲਾਓ ਮੈਨੂੰ ਬਜ਼ੁਰਗ ਮਿਲੇ ਮੈਂ ਖੇਤਾਂ ਚ ਗਿਆ ਸੀ ਕਿਤੇ ਨਾ ਬੈਠਾ ਸੀ ਮੈਂ ਜਾ ਕੇ ਮੰਜੇ ਤੇ ਬਹਿ ਗਿਆ ਉੱਥੇ ਉਟਾਣਾ ਪਿੰਡ ਆ ਨਾਲ ਹੀ ਖੰਨੇ ਦੇ ਨੇੜੇ ਅਗਾਂ ਖਮਾਣੋ ਦੇ ਨੇੜੇ ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪੇ ਕਿਤੇ ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ ਆ ਗੱਲਾਂ ਕਰੇ ਸੁਣੀਆਂ ਸੀ ਪਹਿਲਾਂ ਇਹ ਹੋਰ ਦੁਖੀ ਹੋਈਗੇ ਹੱਦ ਹੋਣੇ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ ਹੁਣ ਇਧਰੋਂ ਮੈਂ ਕਹਿ ਦਿੰਨਾ ਵੀ ਹੁਣ ਨਹੀਂ ਜਾਂਦੇ ਅਸੀਂ ਤਾਂ ਕੰਮ ਸਿੱਖ ਗਏ ਹੁਣ ਅਸੀਂ ਸਾਈਕਲ ਦੇਖੋ ਸਾਈਕਲ ਪਹਿਲਾਂ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕੱਲੀ ਕਾਠੀ ਨਹੀਂ ਹੁਣ ਕੱਲੀ ਕਾਠੀ ਨਹੀਂ ਕਾਠੀ ਤਾਂ ਸਿੱਖੀ ਗਏ ਹੁਣ ਤਾਂ ਮੰਗਰ ਸਵਾਰੀ ਬਿਠਾ ਕੇ ਨਾਬੇ ਛੱਡ ਕੇ ਵੀ ਆਉਣ ਲੱਗ ਗਏ ਆਪਾਂ ਕਹਿੰਦੇ ਸਭਾਈ ਜਦੋਂ ਕੋਈ ਬੈਂਦਾ ਹੋਵੇ ਜਦੋਂ ਕੋਈ ਬੈਨਾ ਹੋਵੇ ਸਾਈਕਲ ਤੇ ਅਗਲਾ ਕਹਿੰਦਾ ਭਾਈ ਮੈਨੂੰ ਖਿੱਚਣਾ ਨਹੀਂ ਆਉਂਦਾ ਬਹਿ ਜਾ ਮੈਂ ਪਿੱਛੇ ਤੂੰ ਮੇਰੇ ਵਾਲਾ ਚਲਾ ਲਾ ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ ਸੋਇਸ ਕਰਕੇ ਵੀਰੋ ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕਉਣ ਵਾਂਗੂ ਸਿਉਕ ਵਾਂਗੂ ਖਾਗੇ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਚ ਚਿੱਟੇ ਦੇ ਸੱਥਰ ਬਿਛਾਤੇ ਸਾਡੀਆਂ ਲੱਖਾਂ ਧੀਆਂ ਪਹਿਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ ਮੇਰੇ ਵੀਰੋ ਉਹਨਾਂ ਨੂੰ ਸਜ਼ਾ ਤਾਂ ਮਿਲੂਗੀ ਜਿੱਡੇ ਮਰਜੀ ਵੱਡੇ ਹੋਣ ਜਿੱਡੀਆਂ ਮਰਜੀ ਸ਼ਪਾਰਸ਼ਾਂ ਹੋਣ ਉਹਨਾਂ ਨੂੰ ਸਰਹਾਣਾ ਜਾਂ گارਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ ਹੁਣ ਹੁਣ ਬੈਂਗੜਾਂ ਦੀ ਤਰੀ ਹੀ ਮਿਲੂਗੀ ਬਾਈ ਜੀ ਹੁਣ ਤਾਂ ਜੋ ਬਣਿਆ ਭਾਈ ਚੁੱਲੇ ਬਣਦੀ ਖਾਣੀ ਪੈਣੀ ਆ ਹੁਣ ਤਾਂ ਜਿਹਨੂੰ ਆਪਾਂ ਕਹਿੰਦੇ ਆ ਉੱਥੇ ਜੇਲ੍ਹ ਤਾਂ ਪਤਾ ਹੀ ਐ ਬੈਂਗੜਾਂ ਦੀ ਤਰੀ ਆਲੂਆਂ ਦੀ ਸਬਜ਼ੀ ਆਲੂਆਂ ਦੀ ਸਬਜ਼ੀ ਨੂੰ ਚਾਹ ਪੋਣੀ ਨਾ ਪੋਣਾ ਪੈਂਦਾ ਵੀ ਇਹ ਆਲੂ ਖਾਜੇ ਵਿੱਚੋਂ ਕਿ ਕਦਾ ਆਲੂ ਹੀ ਫਸ ਜੇ ਕਿਤੇ ਬਈ ਲੋਕਾਂ ਮਲੇ ਤੋ ਤੁਹਾਨੂੰ ਦਰਦ ਨਹੀਂ ਆਇਆ ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ ਉਸ ਵੇਲੇ ਦੇ ਹੱਕ 'ਚ ਕੌਣ-ਕੌਣ ਆਗੇ ਆ ਸਾਰੇ ਹੀ ਆਗੇ ਬਾਬਿਓ ਚੰਨੀ ਆ ਗਿਆ ਬਿੱਟੂ ਆ ਗਿਆ ਖੈਰਾ ਆ ਗਿਆ ਵਾਹ ਵਾਹ ਆ ਗਿਆ ਕੈਪਟਨ ਮਰਿੰਦਰ ਆ ਗਿਆ 12 ਬਾਰੋਂ ਬਾਰੋਂ ਗਾਲਾਂ ਕੱਢਦੇ ਰਹੇ ਇਹਦਾ ਮਤਲਬ ਆ ਆਦੀ ਪਾਰਟੀ ਨੇ ਪਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਿਆ ਆਪਾਂ ਨਹੀਂ ਤਾਂ ਇਹ ਨਾਲ ਹੀ ਹੁੰਦੇ ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ ਇਕੱਠਾ ਹੀ ਸੀ ਵੀਰੋ 75 25 ਦਾ ਹਾਂ ਇਹਨਾਂ ਦਾ ਸਾਫ ਕਾਬਦਾ ਸੀ ਹੁਣ ਬਹੁਤ ਕੁਝ ਥਿਆਈ ਜਾਂਦਾ ਭਾਈ ਖੰਡਾਹੀ ਰੇ ਵਾਂਗੂ ਪਿਆ ਜਦੋਂ ਇੰਨੇ ਕਿੱਥੇ ਸਾਂਭ ਲੋਗੇ ਤੁਸੀਂ ਬਹੁਤ ਕੁਝ ਠਈ ਜਾਂਦਾ ਲੋਕਾਂ ਦਾ ਵੀ ਹੌਸਲਾ ਵਧ ਗਿਆ ਉਹ ਵੀ ਦੱਸਣ ਲੱਗੇ ਕਹਿੰਦੇ ਕੁਝ ਇੱਥੇ ਪਿਆ ਸਮਾਨ ਜੀ ਅਸੀਂ ਕਹਾਂ ਦੱਸ ਦੋ ਕੁਝ ਇੱਥੇ ਪਿਆ ਜੀ ਅਸੀਂ ਕਹਾਂ ਦੱਸ ਦੋ ਇਕੱਠੇ ਕਰੀ ਜਾਂਦੇ ਆ ਹੁਣ ਟੋਕਰਾਂ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਰੇ ਮਾਨਯੋਗ ਅਦਾਲਤ ਦੇ ਮੂਰੇ ਪੇਸ਼ ਕਰਾਂਗੇ ਕਿ ਆਂ ਚੱਕੋ ਜੀ ਇਹ ਦੂ ਬਾਤੋਂ ਦਾ ਕੰਮ ਨਹੀਂ ਇਹਨਾਂ ਨੂੰ ਇਹ ਅਸੀਂ ਸਾਨੂੰ ਕੌਣ ਹੱਥ ਪਾਉਂਦਾ ਉਹ ਸਾਡਾ ਸਾਰਾ ਕੁਝ ਸਾਡੇ ਹੀ ਸਿਸਟਮ ਹੈ ਇਧਰੋਂ ਵੀ ਸਾਡਾ ਉਧਰੋਂ ਵੀ ਸਾਡਾ ਸਾਡੇ ਹੀ ਹੈ ਪਰ ਪ੍ਰਮਾਤਮਾ ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਹੈ ਪਰ ਪੀਣ ਦੀ ਬਹੁਤ ਬਰੀਕ ਹੈ